ਕੀ ਗੱਲ ਜੇ ਭਾਜੀ, ਅੱਜ ਸਾਰੀ ਬੋਤਲ ਇਕੱਲੇ ਪੀ ਗਏ ਜੇ? ਇੰਨੇ ਬੰਦੇ ਫੜੀ ਦੇ ਆ, ਕਦੀ ਤੁਹਾਨੂੰ ਪੀਂਦੇ ਕਿ ਨਹੀਂ ਵੇਖਿਆ ਹੈਗਾ।
ਅੱਜ ਤੇ ਖੁਸ਼ੀ ਬਹੁਤ ਆ, ਅੱਜ ਤਾਂ ਪੀਤੀ ਆ।
ਕੀ ਗੱਲ? ਕੀ ਗੱਲ ਹੋਈ?
ਇਹਨੇ ਦੁਖੀ ਬਹੁਤ ਕੀਤਾ ਸੀ।
ਹੂੰ।
ਹਾਂ, ਇਹ ਬਹੁਤ ਬਲੈਕਮੇਲ ਕਰਦਾ ਸੀ। ਹੁਣ ਆਇਆ ਕਾਬੂ ਸਾਡੇ।
ਅੱਛਾ, ਗੱਲ ਕੀ ਹੋਈ ਸੀਗੀ?
ਹੁਣ ਜਿਹੜੀ ਪੇਂਟ ਆ ਲਾਉਣੀ ਇੱਥੇ ਹੀ ਸਾਰੀ।
ਅੱਛਾ,
ਹਾਂ, ਲ- ਫੇਰਦੇ ਆ ਪੜਾ ਇਹਨੂੰ ਅੱਜ।
ਦੁਖੀ ਕਿੱਦਾਂ ਕੀਤਾ ਸੀ ਇਹਨੇ ਤੁਹਾਨੂੰ?
ਰਿਕਾਰਡਿੰਗ ਜੀ ਕਰ ਲਈ ਇੱਕ ਸਾਡੀ, ਤੇ ਉਹ ਤੋਂ ਬਲੈਕਮੇਲ ਕਰੇ ਮੈਂ ਵਾਇਰਲ ਕਰ ਦੇਣੀ ਆ।
ਹਾਂ।
ਹੁਣ ਅੱਜ ਕਰਾਉਣਾ ਇਹਦੀ ਵਾਇਰਲ।
ਅੱਛਾ ਅੱਛਾ।
ਹੁਣ ਆਇਆ ਕਾਬੂ।
ਇਹ ਫੜਿਆ ਕਿਉਂ ਨਹੀਂ ਗਿਆ ਇੰਨੇ ਟਾਈਮ ਦਾ?
ਇਹ ਵੀ ਸਾਡੀਆਂ ਮਿਹਰਬਾਨੀਆਂ ਨੇ। ਗਲਤੀਆਂ ਤਾਂ ਅਸੀਂ ਵੀ ਕਰਦੇ ਆ, ਪਰ ਇਹ ਤੇ ਬਹੁਤ ਵੱਡਾ ਪਾਪੀ ਆ ਤੇ ਸਾਡੇ ਤਾਂ ਸਾਰੇ ਦੁਖੀ।
ਅੱਛਾ।
ਦਿੰਨੇ ਪਾਣੀ ਤੈਨੂੰ। ਜੂਸ ਜੂਸ ਨਾ ਮੰਗਾ ਕੇ ਦਈਏ ਇਹਨੂੰ।
ਅੱਜ ਸੁੱਕੀ ਪੀ ਜਾਣ ਡੇ ਤੁਸੀਂ? ਅੱਜ ਤੁਸੀਂ ਸੁੱਕੀ ਪੀ ਜਾਣ ਡੇ, ਨਾ ਕੋਈ ਚਾਰ ਨਾ ਭੁਜੀਆ ਵਗੈਰਾ ਲਿਆ ਕੁਛ।
ਅੱਗੇ ਲਿਆਂਦੇ ਖਤਮ ਹੋ ਗਿਆ, ਜਾਂ ਫੜ ਇੱਥੋਂ ਨਮਕੀਨ।
ਲੈ ਕੇ ਆਵਾਂ?
ਆ ਤੂੰ ਫੜ ਨਮਕੀਨ ਤੇ ਮੈਂ ਵੀ ਇਹਨੂੰ ਜੂਸ ਪਿਆਲਦਾ। ਪੁੱਤ, ਤੇਰਾ ਕਰਦਾ ਇਲਾਜ ਮੈਂ ਅੱਜ।
ਮੇਰੇ ਤਾਂ ਇੱਥੇ ਹੀ ਖਲੋ ਜਾਨੀ ਆ, ਫਿਰ ਧਾਰਾਂ ਕੱਢ ਲੈਣੀ। ਰੱਬ ਦੇ ਰੰਗਾਂ ਦਾ ਵੀ ਪਤਾ ਨਹੀਂ ਲੱਗਦਾ। ਹੁਣੇ ਵੇਖ ਕਿੱਡੀ ਸੋਹਣੀ ਧੁੱਪ ਲੱਗੀ ਤੇ ਹੁਣੇ ਮੀਂਹ ਆਉਣ ਡਿਆ ਪਿਆ। ਹਾਏ, ਉਹ ਤੇ ਮੈਨੂੰ ਡੰਗਰਾਂ ਨੇ ਮਾਰਨਾ ਹੀ ਪੈਣਾ ਜੇ ਮੈਂ ਖੋਲੇ ਤੇ। ਹੁਣ ਕੀ ਕਰਾਂ? ਡੈਡੀ ਬੰਦਾ ਫੋਨ ਕਰਕੇ ਦੱਸ ਤਾਂ ਦਿੰਦਾ ਮੈਂ ਇੱਥੇ ਇੱਥੇ ਆ, ਨਾ ਦੱਸਿਆ ਹੀ ਕੁਝ। ਮੈਨੂੰ ਤਾਂ ਉਦਾਂ ਵੀ ਟੈਨਸ਼ਨ ਲੱਗੀ ਆ। ਤੇ ਪਤਾ ਨਹੀਂ ਕੁੜੀ ਵੀ ਠੀਕ ਠਾਕ ਹੋਏ ਨਾ, ਡੈਡੀ ਦਾ ਨਾ ਮਨਪ੍ਰੀਤ ਦਾ ਪਤਾ ਲੱਗਣ ਡਿਆ ਕੋਈ। ਉਹ ਮੀਂਹ ਵੀ ਕਿੰਨਾ ਤੇਜ਼ ਆ ਗਿਆ। ਕੀ ਕਰਾਂ ਰੱਬਾ ਮੈਂ? ਫੋਨ ਵੀ ਘਰ ਛੱਡ ਆਈ, ਨਹੀਂ ਤੇ ਫੋਨ ਕਰਕੇ ਪੁੱਛ ਲੈਣਾ ਸੀ ਡੈਡੀ ਕਦੋਂ ਕੁ ਆਉਣਾ। ਇਹ ਇੱਕ ਚਵਲ ਨੇ ਗਾੜੀ ਖਲੋਏ ਕੋਈ ਤੇ ਫੇਰ ਇਹਨੇ ਮਿਲਣਾ ਵਾ, ਓਦਾਂ ਮਿਲਣਾ ਵੀ ਹੈ ਨਹੀਂ। ਕੀ ਕਰਾਂ?
ਤੂੰ ਮੇਰਾ ਕੀ ਵਿਗਾੜ ਲੇਗਾ? ਜਿੰਨੀ ਮਰਜ਼ੀ ਸ਼ਰਾਬ ਪੀ ਜਾ।
ਦੱਸਦਾ ਤੈਨੂੰ।
ਤੂੰ ਤਾਂ ਅਜੇ ਵੀ ਮੇਰੇ ਹੱਥ ਵਿੱਚ ਹੈ ਕਾਕਾ।
ਤੇਰੇ ਹੱਥ ਹੈ ਕਿੱਥੇ ਆ? ਤੇਰੇ ਹੱਥ ਆਪ ਨੀ ਤੇਰੇ ਹੱਥਾਂ 'ਚ।
ਤੇ ਕੋਲ ਕੀ ਪ੍ਰੂਫ ਆ ਮੇਰੇ ਖਿਲਾਫ?
ਸਾਰੇ ਤੇਰੇ ਖਿਲਾਫ ਹੀ ਆ।
ਲਓ ਜਨਾਬ, ਭੁਜੀਆ ਖਾਓ ਨਾਲ। ਸੁੱਕੀ ਪੀ ਜਾਣ ਡੇ।
ਕਾਕਾ, ਇਹਨੇ ਤੇ ਬਥੇਰੇ ਪੈਸੇ ਖਾ ਲਏ ਆ। ਤੂੰ ਮੇਰੀ ਗੱਲ ਸੁਣ, ਤੈਨੂੰ ਮੈਂ ਮਾਲਾ ਮਾਲ ਕਰ ਦੂੰਗਾ।
ਉਹ ਕਾਕਾ।
ਕਾਕਾ ਦੇਦਾ ਤੈਨੂੰ ਮੈਂ, ਪਰਮਾਤਮਾ ਨੇ ਜਿੰਨੀ ਤਨਖਾਹ ਲਾਈ ਓਨੀ ਬਥੇਰੀ ਮੇਰੀ।
ਨਹੀਂ ਵੇਖ ਲੈ ਜੇ ਹੋਣਾ ਤੇ ਮਾਲਾ ਮਾਲ।
ਨਾ ਨਾ ਜਨਾਬ, ਤੁਸੀਂ ਵੀ ਇੱਥੇ ਹੱਥ ਥੋੜਾ ਨਾ ਹੌਲਾ ਕਰੋ, ਜੇ ਅੱਗੇ ਇਹਦੇ ਸਿਰ 'ਤੇ ਸੱਟ ਲੱਗੀ ਆ, ਨਹੀਂ ਤਾਂ ਪੂਰੇ ਥਾਣੇ ਨੂੰ ਬਿਪਤਾ ਪਾਊਗਾ ਇਹ।
ਇਹਨੂੰ ਨੀ ਕੱਖ ਹੁੰਦਾ, ਇਹੋ ਜਿਹੇ ਨਹੀਂ ਮਰਦੇ ਹੁੰਦੇ।
ਕਾਕਾ, ਇਹਨੇ ਬੜੇ ਪੈਸੇ ਮੇ ਖਾਦੇ ਆ, ਤੂੰ ਵੀ ਵੇਖ ਲਾ।
ਤੁਸੀਂ ਤੁਸੀਂ ਜਨਾਬ ਕਦੋਂ ਖਾਲੇ ਪਏ?
ਇਹਦੇ ਤੇ ਮੇਰੇ ਕੋਲ ਸਬੂਤ ਵੀ ਪਏ ਆ।
ਮੈਂ ਨਹੀਂ ਕੱਖ ਵੀ ਖਾਧਾ, ਐਵੇਂ ਝੂਠੀ ਵੀਡੀਓ ਚ ਬਣਾ ਲਈ ਸਾਡੀ। ਉਹ ਵੀ ਇਹਨੂੰ ਬਚਾਉਣ ਦੇ ਚੱਕਰ 'ਚ ਸੀਗਾ, ਇਹ ਸੱਚਾ ਹੈ, ਰੋਂਦਾ ਬਹੁਤ ਹੀ ਇਹ।
ਇਹਦੇ
ਇਹਦਾ ਤੇ ਝੂਠਾ ਕੇਸ ਪੈਣ ਡਿਆ ਆ।
ਅੱਛਾ।
ਹਾਂ, ਇਹਨੇ ਪਹਿਲਾਂ ਆਪਣੀ ਘਰ ਦੀ ਮਾਰੀ ਅੱਗ ਲਾ ਕੇ।
ਕੋਈ ਨਾ, ਉਹ ਤੇ ਵੀਡੀਓ ਮੇਰੇ ਕੋਲ ਪਈਆਂ ਵਾ, ਮੈਂ ਜਨਤਕ ਕਰ ਦੇਣੀਆਂ ਵਾ। ਤੇਰੀ ਨੌਕਰੀ ਵੀ ਕਿੱਦਾਂ ਮੈਂ ਲਵਾਉਣਾ ਤੇਰੇ।
ਇੱਕ ਨਹੀਂ, ਇਹਦੀ ਸਟੋਰੀ ਤੂੰ ਇੱਥੇ ਵੇਖ, ਇਹਦੇ ਕੇਸ ਪੜ੍ਹ।
ਇਹਨੇ ਕੀ ਦੱਸਣਾ ਵਾ? ਮੈਂ ਤੈਨੂੰ ਦੱਸਦਾ ਵਾਂ, ਮੈਂ ਦੱਸਦਾ, ਪਰ ਮੇਰਾ ਕੱਖ ਨਹੀਂ ਵਿਗਾੜ ਸਕਦੇ।
ਇਹਦਾ ਕੱਲ ਲੈ ਕੇ ਨਾ ਰਿਮਾਂਡ, ਉਹ ਦੱਸ ਦਿਨ ਤੇਰਾ ਲੈ ਕੇ ਨਾ ਕੱਲ ਰਿਮਾਂਡ, ਤੇ ਫਿਰ ਤੇਰਾ ਕਰਦੇ ਆ ਇਲਾਜ।
ਨਾ ਹਾਂ, ਮੈਂ ਵੀ ਇਹੋ ਸੋਚਣ ਡਿਆ ਸੀ, ਪਹਿਲਾਂ ਇਹਦਾ ਲਈਏ ਰਿਮਾਂਡ, ਫਿਰ ਇਹ ਤੇ ਹੱਥ ਖੋਲਣ ਦਾ ਸਾਨੂੰ ਮੌਕਾ ਮਿਲ ਜਾਣਾ।
ਜੇ ਮੇਰੇ ਖਿਲਾਫ ਕੋਈ ਗਵਾਹੀ ਦਊਗਾ ਤੇ ਫੇਰ ਹੀ ਆ।
ਵੀਡੀਓ ਹੈਗੇ, ਪ੍ਰੂਫ ਹੈਗੇ ਆ, ਗਵਾਹੀ ਵੀ ਦੇਣਗੇ।
ਗਵਾਹੀ ਦੇਣ ਵਾਲੇ ਤੇ ਬਥੇਰੇ ਆ।
ਜਿੰਨੇ ਤੇਰੇ ਤੋਂ ਦੁਖੀ ਹੈ, ਗਵਾਹੀ ਬਹੁਤ ਦੇਣੀ ਹੈ।
ਕੋਈ ਨਾ, ਕੋਈ ਨਾ, ਤੁਸੀਂ ਨਾ ਲਓਗੇ ਤੇ ਵਕੀਲ ਨੂੰ ਪੈਸੇ ਦੇ ਦੂੰ ਮੈਂ।
ਤੇਰੇ ਕੋਲ ਬਹੁਤ ਪੈਸੇ ਆ ਨਾ, ਕਿ ਵਕੀਲ ਸਾਰੀ ਪੁਲਿਸ ਤੇਰੇ ਹੱਥ ਦੀ ਹੈ। ਹੁਣ ਉਹ ਕੰਮ ਭੁੱਲ ਜਾ ਤੂੰ,
ਤੇਰੇ ਤੇਰੇ ਵਰਗੇ ਬਥੇਰੇ ਮਿਲ ਜਾਂਦੇ ਆ, ਜੇ ਤੂੰ ਨਹੀਂ ਤੇ ਹੋਰ ਸਹੀ।
ਹੁਣ ਨਾ ਕੋਈ ਮਿਲਿਆ। ਸਾਡੇ ਕੋਲ ਗਲਤੀ ਹੋ ਗਈ ਇੱਕ ਵਾਰ, ਉਹ ਵੀ ਤੇਰੇ ਤੇ ਰਹਿਮ ਆ ਗਿਆ।
ਕੋਈ ਨਾ, ਪਰ ਮੈਨੂੰ ਨਹੀਂ ਰਹਿਮ ਤੇਰੇ ਤੇ ਆਉਣਾ। ਤੇਰੀ ਮੈਂ ਨੌਕਰੀ ਹਲਵਾ ਕੇ ਛੱਡਣੀ ਹੁਣ।
ਇਹ ਤਾਂ ਕਰਦਾ ਮੈਂ ਇਲਾਜ।
ਧਿਆਨ ਨਾਲ ਜਨਾਬ, ਧਿਆਨ ਨਾਲ।
ਲਾ ਤੂੰ ਸੁਆਹ ਕਰਾਂ, ਤੇਰਾ ਕੋਈ ਜਾਣ ਨਹੀਂ ਡਿਆ। ਜੇ ਮੈਨੂੰ ਹੱਥ ਲੱਗ ਗਿਆ ਨਾ ਤੇ ਤੇਰੇ ਤੇ ਮੈਂ ਉਲਟਾ ਕੇਸ ਪਾ ਦੂੰਗਾ। ਮੈਂ ਸਾਰੀ ਕਾਨੂੰਨ ਦੀ ਪੜ੍ਹਾਈ ਜਾਣਦਾ ਵਾਂ।
ਖਤਮ, bye bye, tata, good bye, ਗਿਆ।
ਕੱਢਾਂ ਤੇਰੀਆਂ ਹੁਣ ਚੀਕਾਂ।
ਤੈਨੂੰ ਮੈਂ ਆਖਿਆ ਸੀ, ਹੱਥ ਨਾ ਚੁੱਕੀ ਮੇਰੇ ਤੇ।
ਕਿਉਂ?
ਮੈਂ ਤੇਰੀ ਵੀਡੀਓ ਵਾਇਰਲ ਕਰ ਦੇਣੀ ਆ।
ਤੇਰੀਆਂ ਪੁੱਤ ਮੈਂ ਕਰਾਉਣਾ ਚੀਕਾਂ।
ਕਾਕਾ, ਇਹਨੂੰ ਬੱਬੂ ਮੰਜੇ ਤੇ ਪਾ।
ਢਿੱਡਾ ਢੀਠ ਓਏ, ਤੂੰ ਚਾਹੀ ਨਹੀਂ ਕਰਦਾ।
ਜਨਾਬ ਬੈਲਟ ਤਾਂ ਪਿੱਛੇ।
ਮੈਨੂੰ ਪਤਾ ਸੀ, ਮੈਂ ਵੀ ਉਦਾਂ ਹੀ ਡਿਆ ਸੀ।
गोलमाल है भाई, सब गोलमाल है।
ਨਾ ਦਿੱਤਾ ਮੈਂ ਆਉਣ ਡਿਆ ਇਹਨੂੰ।
ਮੈਂ ਤੁਹਾਨੂੰ ਪਹਿਲਾਂ ਹੀ ਬਹੁਤੀ ਨਾ ਪੀਓ, ਆ ਜਾਓ ਦਬਾਇਓ ਹੁਣ। ਉਹਨਾਂ ਬੈਲਟ ਪਾ ਕੇ ਨਾ ਮਾਰਿਓ, ਪੂਰੇ ਥਾਣੇ ਨੂੰ ਬਿਪਤਾ ਪਾਊਗੀ ਬਾਅਦ ਚੋਂ।
ਨਹੀਂ ਨਹੀਂ, ਇੱਕ ਵਾਰੀ ਕਰ ਲਿਆ ਤੇ ਇਹਦਾ ਇਲਾਜ ਮੈਨੂੰ।
ਨਹੀਂ ਨਹੀਂ, ਬਹਿ ਜਾਓ ਪਹਿਲਾਂ। ਪਹਿਲਾਂ ਮੈਂ ਕਹਿਣ ਤੇ ਡਿਆ ਰਿਮਾਂਡ ਲੈ ਲਈਏ ਇਹਦਾ।
ਕਾਕਾ
ਕੋਈ ਗੱਲ ਨਹੀਂ, ਇੱਥੇ ਕੋਈ ਵੇਖਣ ਡਿਆ।
ਸਾਹਿਬ, ਮੇਰੀ ਗੱਲ ਸੁਣ। ਨਿੱਕੇ ਸਾਹਿਬ, ਉਰੇ ਆ।
ਉਹਨੂੰ ਕਹਿਣਾ ਤੂੰ ਓਏ।
ਰੋਜ਼ ਉਹ ਸੋਹਣੀ ਹੁੰਦਾ ਮੈਂ। ਹਾਂ ਦੱਸ।
ਮੈਂ ਤੈਨੂੰ ਵੀਹ ਲੱਖ ਰੁਪਏ ਦਊਂ, ਮੈਨੂੰ ਛਡਾ ਦੇ ਇੱਥੋਂ।
ਮੈਂ ਤੈਨੂੰ ਕਿਹਾ ਤਾਂ ਹੈਗਾ ਵਾ, ਸਾਨੂੰ ਬਥੇਰੀ ਤਨਖਾਹ ਮਿਲ ਜਾਂਦੀ ਆ।
ਇਕੱਠਾ ਵੀਹ ਲੱਖ ਨਹੀਂ ਵੇਖਿਆ ਨਾ ਤੂੰ।
ਚੰਗਾ ਚੰਗਾ, ਬਹੁਤ ਕਹਿਣਾ ਮਾਰ ਪਿਆ ਰਿਹਾ ਇੱਥੇ।
ਵੇਖੋ ਕਿੱਡਾ ਢੀਠ ਨੂੰ ਲੱਗਦੀ ਨਹੀਂ, ਅਜੇ ਵੀ ਰਿਸ਼ਵਤ ਦੇਈ ਜਾਂਦਾ।
ਹੂੰ ਪੈਸੇ ਇੰਨੇ ਇੰਨੇ ਕਿੱਦਾਂ ਰੱਖੇ ਹੋਣਗੇ ਯਾਰ?
ਪੈਸੇ ਬਿਨਾਂ ਗੱਡੀ ਨਹੀਂ ਚੱਲਦੀ ਕਾਕਾ।
ਹੁਣ ਭਾਵੇਂ ਸਾਨੂੰ ਨਾ ਕੋਲੋਂ ਤੇ ਦੇ ਕੇ ਤੈਨੂੰ ਸੌਣਾ ਪਵੇ, ਹੁਣ ਨਹੀਂ ਤੂੰ ਬਚਦਾ।
ਇੰਨੇ ਪੈਸੇ?
ਤੂੰ ਵੀਹ ਦਊਂਗਾ, ਤੀਹ ਦੇ ਦਾਂਗੇ।
ਅਜੇ ਵੀ ਵੇਖ ਲੱਖ, ਪੈਸੇ ਬਿਨਾਂ ਗੱਡੀ ਨਹੀਂ ਚੱਲਦੀ, ਘਰ ਨਹੀਂ ਚੱਲਦੇ। ਤੇ ਮੈਨੂੰ
ਤੇ ਜਿੰਨੀਆਂ ਤੂੰ ਜਨਾਨੀਆਂ ਮਾਰੇ, ਜਨਾਨੀ ਬਿਨਾਂ ਵੀ ਨਹੀਂ ਚੱਲਦੇ।
ਮੈਨੂੰ ਤੇਰੇ ਘਰ ਦੇ ਹਾਲਾਤਾਂ ਦਾ ਪਤਾ ਵਾ। ਲੱਲਾ ਪੈਸੇ ਮੇਰੇ ਕੋਲ ਤੇ ਮੈਨੂੰ ਛੱਡ ਦੇ।
ਕੋਈ ਨਹੀਂ, ਤਾਂ ਨਹੀਂ ਚੁੱਪ ਕਰਨਾ ਦਾ ਇਲਾਜ ਕਰ ਲੈਣ ਦੇ ਮੈਨੂੰ ਇੱਕ ਵਾਰੀ।
ਨਹੀਂ ਨਹੀਂ, ਬੈਠੇ ਰਹੋ, ਰਹਿਣ ਦੋ। ਇਹਨੇ ਤੇ ਬੋਲੀ ਜਾਣਾ, ਸਿਰ 'ਚ ਸੱਟ ਲੱਗੀ ਆ ਇਹਦੇ।
ਮੈਨੂੰ ਮਾਰੋ, ਮੈਨੂੰ ਮਾਰੋ, ਮੈਨੂੰ ਮਾਰਦੇ ਕਿਉਂ ਨਹੀਂ ਆ?
ਇਹਨੂੰ ਕੁਝ ਨਹੀਂ ਹੋਇਆ।
ਮੈਨੂੰ ਮਾਰੋ,
ਰਹਿਣ ਦੋ, ਰਹਿਣ ਦੋ, ਰਹਿਣ ਦੋ, ਬੈਠੇ ਰਹੋ।
ਨਹੀਂ ਨਹੀਂ, ਏਦਾਂ ਨਹੀਂ ਹੈਗਾ, ਇਹਨੂੰ ਕਰ ਲੈਣ ਦੇ ਇਲਾਜ ਕਰੀਏ ਇਹਦਾ।
ਨਹੀਂ ਨਹੀਂ,
ਮੈਨੂੰ ਮਾਰੋ।
ਉਹ ਨਹੀਂ,
ਆ ਆ ਆ ਆ ਆ।
ਉਹ ਰਹਿਣ ਦੋ ਨਾ, ਬਸ ਕਰੋ, ਮਰ ਜਾਣਾ ਜੇ ਉਹਨੇ।
ਲੱਗਾ ਪਤਾ? ਬੜਾ ਦੁਖੀ ਕੀਤਾ ਇਹਨੇ।
ਹੁਣ ਚੁੱਪ ਕਰੂਗਾ।
ਵੇਖਿਆ ਹੈਗਾ ਵੀ ਆ।
ਮਰ ਮੁਰੀ ਨਾ ਗਿਆ ਹੋਵੇ ਕਿਤੇ।
ਆਦਾ ਇਹ ਪੰਗਾ ਹੀ ਆ। ਆਹੋ, ਜੇ ਜਿੰਦੇ ਵੀ ਭਾਵੇਂ ਦੁਖੀ ਕਰਦੇ ਤੇ ਮਰ ਕੇ ਵੀ ਦੁਖੀ ਕਰਦੇ ਆ।
ਨਹੀਂ, ਬੇਹੋਸ਼ ਹੀ ਹੋਇਆ ਹਜੇ ਹੈਗਾ ਵਾ।
ਨਾ ਰਹਿਣ ਦੇ, ਦੋ ਮਿੰਟ ਚੁੱਪ ਕੀਤਾ ਜਾਊਗਾ।
ਹਾਂ।
ਹਾਂ ਜੋਤੀ, ਕਿੱਥੇ ਆ? ਮੈਂ ਘਰ ਆਈ ਸੀ। ਨਹੀਂ ਪੁੱਛਿਆ ਸੀ ਮੈਂ ਮਾਸੀ ਨੂੰ। ਅੱਛਾ, ਕਿੰਨਾ ਕੁ ਟਾਈਮ ਲੱਗਣਾ ਵਾ? ਅੱਛਾ ਅੱਛਾ, ਚਲ ਕੋਈ ਨਹੀਂ, ਤੂੰ ਆ ਜਾ ਫਿਰ। ਠੀਕ ਆ, ਕੋਈ ਨਹੀਂ।
ਕੀ ਆਂਦੀ ਜੋਤੀ, ਆਉਂਦੇ?
ਜੋਤੀ ਆਉਣ ਡਈ ਹੈ ਤੇ ਕਹਿਣ ਡਈ ਸੀ ਤਾਈ ਬੜਾ ਸਤਾਉਣ ਡਈ ਆ, ਤੇ ਉਹਨੂੰ ਮੈਂ ਜੂਸ ਪਿਆ ਲੈਣ ਡਈ ਆ, ਤੇ ਕਹਿੰਦੀ ਥੋੜੇ ਕੁ ਟਾਈਮ ਤੱਕ ਆ ਜਾਣਾ ਵਾ।
ਅੱਛਾ। ਹੂੰ। ਉਹ ਤਾਂ ਨਾ ਤੰਗ ਹੀ ਬੜਾ ਕਰਦੀ ਆ ਜੋਤੀ ਦੀ, ਤੇ ਉਹ ਭੰਮੇਰੀ ਭੰਬਾ ਦਿੰਦੀ ਆ, ਇੰਨਾ ਤੰਗ ਕਰਦੀ, ਬਹੁਤ ਜ਼ਿਆਦਾ ਹੈ ਕਰਦੀ ਆ। ਤੇ ਨਿਆਣੇ ਨੂੰ ਚਲੋ ਸ- ਉਹ ਚਪੇੜ ਮਾਰ ਕੇ ਸਮਝਾ ਲਈਦਾ ਵਾ, ਹਾਂ, ਤੇ ਸਿਆਣੇ ਨੂੰ ਕੀ ਸਮਝਾਵੇ?
ਅੱਛਾ, ਵਾਹਵਾ ਹੀ ਫਸਤਾ ਦਿੰਦੀ ਮਾਸੀ।
ਆਹ। ਬਹੁਤ ਇੰਨਾ ਸਤਾ ਦਿੰਦੀ ਆ, ਸ- ਹੱਦੋਂ ਪਾਰ ਹੀ ਦਿੰਦੀ ਆ। ਸਾਨੂੰ ਤਾਂ ਸ਼ੈਦਾਨ ਕਰ ਦਿੱਤਾ ਵਾ। ਫਿਰ ਜ-
ਵੈਸੇ ਇੱਕ ਗੱਲ ਆ ਮਾਸੀ ਜੀ, ਵੇਖ ਲਾ ਇੰਨਾ ਪੈਸਾ ਸੀਗਾ, ਇਹਨਾਂ ਨੇ ਪਤਾ ਨੀ ਕੀ ਕੀਤਾ ਪੈਸੇ ਦਾ, ਨਾ ਕੁਛ ਇਹਨਾਂ ਬਣਾਇਆ ਤੇ।
ਹਮ, ਬਣਾਉਣਾ ਕੀ ਸੀਗਾ, ਇਸ ਤਰ੍ਹਾਂ ਹੀ ਆ, ਉਜਾੜ ਦਿੱਤਾ। ਤੇ ਜੋਤੀ ਫਿਰ ਮੇਰੇ ਗਲ ਪੈ ਜਾਂਦੀ ਆ, ਉਹ ਵੀ ਮੇਰੇ ਦੁਆਲੇ ਹੋ ਜਾਂਦੀ ਆ। ਮੇਰੀ ਫੇਰ ਵੀ ਚੱਲ ਜਠਾਣੀ ਆ, ਤੇ ਮੈਨੂੰ ਫਿਰ ਉਹ ਤੇ ਤਰਸ ਆ ਜਾਂਦਾ ਵਾ। ਆਹੋ।
ਆਹੋ, ਇਹ ਤੇ ਗੱਲ ਹੈ, ਤੁਹਾਨੂੰ ਤਾਂ ਫਿਰ ਵੀ ਉਹਦਾ ਪੱਖ ਲੈਣਾ ਹੀ ਪੈਣਾ ਵਾ।
ਹਾਂ। ਆਹੋ, ਤੇ ਜੋਤੀ ਤੇ ਫਿਰ ਉਹ ਬਥੇਰਾ ਉਹ- ਉਹਨੂੰ ਸਮਝਾਉਂਦੀ, ਪਰ ਨਹੀਂ ਉਹ ਸਮਝਦੀ ਹੈਗੀ।
ਪਰ ਵੇਲਾ ਇਹਨਾਂ ਦੀ ਮੱਤ ਦੇ ਵੇਲਾ ਪੜਦਾ ਹੀ ਪੈ ਗਿਆ ਮਾਂ ਪੁੱਤਾਂ ਦੀ।
ਹੂੰ, ਪਰਦਾ ਜਿਹਾ ਪਰਦਾ ਪਿਆ ਵਾ। ਇਹਨਾਂ ਤੇ ਘਰ ਹੀ ਉਜਾੜ ਦਿੱਤਾ ਵਾ, ਨਾ ਕਿਤੇ ਟਿਕਦੇ ਨਾ ਹੋਰ, ਨਾ ਇੱਥੇ ਬਹਿੰਦੇ ਨਾ ਕਿਤੇ ਬਹਿੰਦੇ, ਬੰਦੇ ਇੱਕ ਥਾਂ ਹੀ ਬਹਿ ਜੇ।
ਆਹੋ ਸਤਾ ਹੀ ਦਿੱਤਾ ਵਾ ਹੁਣ ਮੰਨੇ ਭਾਜੀ ਦਾ ਵੀ ਸਤਾ, ਉਹ ਤੋਂ ਜ਼ਿਆਦਾ ਮਾਸੀ ਦਾ ਸਤਾ।
ਹਾਂ, ਦੋਵਾਂ ਮਾਂ ਪੁੱਤਾਂ ਦਾ ਹੀ ਸਤਾਕ, ਕੋਈ ਗੱਲ ਕਰਨ ਵਾਲੀ ਨਹੀਂ ਹੈਗੀ।
ਮਤਲਬ ਚੰਗਾ ਭਲਾ ਘਰ ਬਾਰ ਮਿਲਿਆ ਸੀਗਾ, ਚੰਗੀ ਭਲੀ ਜ਼ਿੰਦਗੀ ਬਤੀਤ ਕਰਨ ਡੇ ਸੀਗੇ, ਪਤਾ ਨਹੀਂ ਕੀ ਇਹਨਾਂ ਨੂੰ ਮਾਰ ਵੱਗ ਗਈ ਸੱਚੀ।
ਹਮ, ਤਾਂ ਕੋਈ ਸਮਝ ਹੀ ਨਹੀਂ ਲੱਗੀ ਹੈਗੀ ਕੋਮਾ, ਕੀ ਕਰੀਏ, ਅਸੀਂ ਤਾਂ ਏਡੇ ਦੁਖੀ ਹੋਏ ਹਾਂ, ਬਹੁਤ ਜ਼ਿਆਦਾ ਦੁਖੀ ਹੋਏ ਹਾਂ।
ਮੈਨੂੰ ਵੇਖਾਂ ਬੈਲਟ ਨੂੰ ਚੁੱਕਾਂ ਪਹਿਲਾਂ, ਕਿੱਥੇ ਗਈ ਹੈ?
ਉਹ ਨਾ ਜਨਾਬ ਰਹਿਣ ਦੋ ਜੇ, ਰੁਕ ਜਾਓ ਪਹਿਲਾਂ।
ਨਹੀਂ ਨਹੀਂ, ਇਹ ਤੇ ਮੈਂ ਤਾਂ ਚੱਕਣ ਲੱਗਾ ਉਹਨੂੰ ਆਖਣਾ ਇਹ ਕੋਈ ਬੋਲਦਾ।
ਅੱਛਾ, ਹੋਰ ਚਲੇ ਹੈਗੇ ਆ ਪਹਿਲਾਂ।
ਓਏ
ਓ
ਆ ਗਈ, ਆ ਗਈ, ਹੋਸ਼ ਆ ਗਈ।
ਕਰ ਲਿਆ ਚਾਅ ਪੂਰਾ ਆਪਣਾ, ਹੋਰ ਮਾਰ ਲਾ।
ਅਜੇ ਤੇ ਵੱਜਣੀਆਂ ਆ,
ਮਾ ਮੈਂ ਤੈਨੂੰ ਕਿਹਾ ਤੂੰ ਤੇਰਾ ਦਿਨ ਅੱਜ ਵਾ, ਕੱਲ ਨੂੰ ਦਿਨ ਮੇਰਾ ਹੋਊਗਾ।
ਇਹਦਾ ਤੇਰਾ ਘਟਾ ਹੀ ਜਾ ਰਿਹਾ। ਤੇਰੇ ਦਿਨ ਗਏ ਹੁਣ,
ਰੱਸੀ ਜਲ ਗਈ ਅਜੇ, ਰੱਸੀ ਜਲ ਗਈ, ਬਲ ਨਹੀਂ ਗਿਆ ਅਜੇ। ਬਹਿ ਜਾਓ, ਆ ਜਾਓ।
ਕਾ-
ਛੱਡ ਦੇ ਬਾਲ ਲੈ ਹੁਣ।
ਕਾਕਾ ਤੈਨੂੰ ਮੈਂ ਕਿਹਾ ਸੀ ਵੀਹ ਲੱਖ ਰੁਪਈਆ ਬੜਾ ਹੁੰਦਾ ਈ।
ਉਹ ਨਹੀਂ, ਉਹ ਨਹੀਂ, ਰਹਿਣ ਦੇ ਤੂੰ ਯਾਰ, ਇੱਥੇ ਆਇਓ, ਆਇਓ ਜਨਾਬ।
ਤੂੰ ਨਾ ਲਏਗਾ ਤਾਂ ਫਿਰ ਤੇਰਾ ਵੱਡਾ ਅਫਸਰ ਲੱਲੂਗਾ ਹੀ। ਨਿਕਲ ਤੇ ਮੈਂ ਜਾਣਾ ਹੀ ਆ।
ਅਸੀਂ ਬੈਂਕ ਦਾ ਇਲਾਜ ਮੈਂ ਕਰੀ ਨਾ ਦਵਾਂ
ਮਾਰ
ਉਹ ਨਹੀਂ ਨਹੀਂ, ਇਹਨੇ ਇਦਾਂ ਕਹਿੰਦੇ ਰਹਿਣਾ ਵਾ।
ਹੁਣ ਨਾ ਜਾਈ।
ਮਾਰ।
ਇਹ ਸ਼ਦਾਈ ਹੋ ਗਿਆ ਵਾ ਸੱਟ ਲੱਗਣ ਤੋਂ ਬਾਅਦ।
ਹੰਬ ਗਿਆ? ਮੈਂ ਨਹੀਂ ਹੰਬਿਆ।
ਮੈਂ ਵੀ ਨਹੀਂ ਹੰਬਦਾ, ਇਹਦੇ ਕਰਕੇ ਬੜੇ ਬੰਦੇ ਬਣਾਏ।
ਮਾਰ ਫਿਰ, ਮਾਰ ਫਿਰ।
ਬੇਹੋਸ਼ ਤੇ ਤੂੰ ਚਾਰ ਪੜਿਆਂ ਨਾਲ ਹੀ ਹੋ ਗਿਆ, ਝੜੇ ਤੇ ਤੇ ਕੋਈ ਨਹੀਂ ਗਏ।
ਪਾਣੀ ਪਿਆ, ਪਾਣੀ ਪਿਆ ਦੇ, ਫੇਰ ਮਾਰ ਲਾ।
ਹੁਣ ਨੀ ਤੈਨੂੰ ਪਾਣੀ ਪਿਆਲਣਾ,
ਤੇ ਮਾਰ ਲਾ ਫਿਰ, ਮਾਰ।
ਉਹ ਰਹਿਣ ਦੋ ਜਨਾਬ, ਇਹਨੇ ਇਦਾਂ ਕਹਿਣ ਡਿਆ ਵੀ ਮਰ ਜੂਗਾ, ਤਾਂ ਕਰਕੇ ਕਹੀ ਜਾਣ ਡਿਆ ਵਾ।
ਇਹਨੂੰ ਵੀ ਕੱਖ ਹੁੰਦਾ ਵਾ। ਮਰਜ਼ੀ ਤੇ ਮਰਜ਼ੀ ਆਪਣੇ ਕਰਦੇ ਹੁੰਦੇ।
ਰਹਿਣ ਦੋ, ਰਹਿਣ ਦੋ, ਬਹਿ ਜਾਓ, ਆਜੋ।
ਆ! ਬਸ ਹੰਬ ਹੰਬ ਗਿਆ, ਹੰਬ ਗਿਆ ਮੈਂ।
ਹੁਣ ਕੀ ਹੁੰਦਾ ਆ? ਹੰਬ ਗਿਆ, ਹਾਂ ਹੰਬ ਗਿਆ। ਚਾਰ ਪੜੇ ਮਾਰੇ, ਬੇਹੋਸ਼ ਹੋ ਗਿਆ ਤੂੰ ਤੇ ਮੈਂ ਹੰਬ ਗਿਆ।
ਪਰ ਮੈਂ ਕਿਹਾ ਨਹੀਂ ਨਾ, ਹੋਰ ਮਾਰ ਲਾ।
ਇਹ ਬੜਾ ਚਲਾਕ ਹੈ, ਅੱਜ ਵੀ ਇਹਦੀ ਕੋਈ ਚਾਲ ਆ।
ਮਰਨ ਦੇ ਤਰੀਕੇ ਲੱਭਣ ਡਿਆ ਏ।
ਤੂੰ ਪੁੱਤ ਹੁਣ ਜੇਲ੍ਹ 'ਚ ਹੀ ਮਰੂੰਗਾ ਨਾ, ਤੇਰੀ ਜ਼ਮਾਨਤ ਹੋਣੀ ਹੁਣ।
ਕੋਈ ਮੇਰੇ ਖਿਲਾਫ ਗਵਾਹੀ ਦਊ ਤੇ ਮੈਨੂੰ ਜੇਲ੍ਹ ਹੋਊਗੀ।
ਗਵਾਹੀਆਂ ਹੈਗੀਆਂ, ਸਭ ਕੁਝ ਹੈਗਾ।
ਫਸਣਾ।
ਸਾ- ਸਾਡੇ ਤੇ ਤੂੰ ਗੋਲੀ ਚਲਾਉਣ ਦੀ ਕੀਤੀ ਕੋਸ਼ਿਸ਼।
ਵੀਡੀਓ ਕਿਹੜੀ ਵਾਇਰਲ ਕਰਨ ਨੂੰ ਕਹਿਣ ਡਿਆ ਸੀ?
ਬਣਾਈ ਨੇ ਕਾਟੀ ਮੇਰੀ ਤੇ ਜੱਗੀ ਦੀ।
ਅੱਛਾ।
ਇਹ ਚੋਰਾ ਰਲੇ ਆ, ਤੂੰ ਮਾਰ ਮੈਨੂੰ ਚੋਰਾ। ਮਾ
ਸਾਡੇ ਕੋਲ ਤਾਂ ਛੋਟੀ ਮੋਟੀ ਗਲਤੀ ਹੋਈ, ਇਹਦੀਆਂ ਗੱਲਾਂ ਚ ਆ ਕੇ ਹੋਈ।
ਚੋਰਾ ਮਾਰ ਮੈਨੂੰ।
ਰੋਂਦਾ ਬੜਾ ਹੀ ਉਦੋਂ।
ਅੱਛਾ।
ਹਾਂ, ਸਾਨੂੰ ਥੋੜਾ ਪਤਾ ਹੀ ਨਹੀਂ ਕਰਦੀ ਆਪ ਹੀ ਮਰੀ ਹੈ, ਉਹਦੇ ਬਾਅਦ ਪਤਾ ਲੱਗਾ।
ਚੋਰਾ ਮਾਰ ਮੈਨੂੰ।
ਅੱਗ ਲਾ ਕੇ ਉਹ ਵੀ।
ਅੱਛਾ।
ਐਡਾ ਵੱਡਾ ਪਾਪੀ ਇਹ।
ਮਾਰੀ ਓ ਆਪਣੀ ਮਾਰੀ ਓ।
ਬੜੀ ਤਗੜੀ ਸਾਜ਼ਿਸ਼ ਕੀਤੀ ਫਿਰ।
ਤੇ ਉਹਦਾ ਹੀ ਫਲ ਪਾਉਣ ਡਿਆ।
ਬਖਸ਼ਣਾ ਮੈਂ ਤੈਨੂੰ ਵੀ ਨਹੀਂ ਆ।
ਸਾਨੂੰ ਨਹੀਂ ਕੋਈ ਡਰ।
ਬਖਸ਼ਣਾ ਤੂੰ ਕਿੱਦਾਂ ਨਹੀਂ, ਜਦੋਂ ਤੂੰ ਜੇਲ੍ਹ ਚੋਂ ਬਾਹਰ ਹੀ ਨੀ ਨਿਕਲਣਾ ਹੈਗਾ।
ਬਾਬਾ ਨਾ ਬਖਸ਼ਣਾ ਨਹੀਂ ਨੇ, ਸਾਫ ਦੇ ਦੇਣਾ।
ਕਾਕਾ ਲੱਲਾ ਪੈਸੇ ਮੇਰੇ ਕੋ ਤੂੰ।
ਤੈਨੂੰ ਕਿੰਨੀ ਵਾਰੀ ਕਿਹਾ ਓਏ।
ਵੀਹ ਲੱਖ ਇਕੱਠਾ ਗਿਣ।
ਆ ਪੀਤੀ ਮੈਂ ਚੜ੍ਹ ਨੂੰ ਨਹੀਂ ਲੱਗਦਾ, ਇੱਕੋ ਹੀ ਗੱਲ ਇੱਕੋ ਹੀ ਗੱਲ।
ਤੇਰਾ ਥੁੱਕ ਮੁੱਕ ਜਾਣੇ ਪੈਸੇ ਗਿਣਦਿਆਂ।
ਤੇ ਤੇਰਾ ਧੁੱਕ ਨਿਕਲਣਾ ਨਹੀਂ ਹੁਣ। ਇਹਦੀਆਂ ਗੱਲਾਂ 'ਚ ਨਾ ਆ ਜੀ।
ਨਾ ਨਾ, ਮੈਂ ਕੀ ਕਹਿਣਾ।
ਤੇ ਬਹੁਤ ਚਲਾਕ ਹੀ ਉਹ। ਇਹਦੇ ਆਪਣੀ ਘਰ ਦੀ ਦਾ ਨਹੀਂ ਹੋਇਆ, ਸਾਡਾ ਕੀ ਨਹੀਂ ਹੋਣਾ।
ਹੂੰ।
ਕਿਹੜੀ ਕਰਦੀ ਮੇਰੀਆਂ ਦੋ ਘਰ ਵਾਲੀਆਂ।
ਹੋਇਆ ਤੂੰ ਇੱਕ ਦਾ ਵੀ ਨਹੀਂ ਹੈ।
ਤੂੰ ਮਾਰ ਮੈਨੂੰ। ਤੂੰ ਬਹਿ ਕਿਉਂ ਗਿਆ ਵਾ? ਲੱਥ ਗਈ ਸ਼ਰਾਬ?
ਆ ਜਾ, ਡਾਂਗ ਮਾਰ। ਅਰੇ ਭੰਨਾ ਕਿਤੇ ਮੈਂ।
ਨਹੀਂ ਨਹੀਂ, ਰਹਿਣ ਦੋ।
ਮੰਮੀ, ਏਦਾਂ ਕਰਿਓ, ਤਾਈ ਦਾ ਨਾ ਧਿਆਨ ਰੱਖਿਓ, ਘੜੀ ਰੈਸਟ ਕਰਨ ਦਿਓ ਉਹਨੂੰ। ਦਵਾਈ ਦਵਾਈ ਖਾਧੀ ਉਹਨੇ।
ਅੱਛਾ।
ਹਾਂਜੀ, ਤੇ ਮੈਂ ਘੜੀ ਨਹੀਂ, ਤੁਸੀਂ ਬਹੁ, ਮੈਂ ਕਰਵਾਉਣੀ ਤੁਹਾਡੇ ਨਾਲ ਰੋਟੀ ਪਾਣੀ, ਮੈਂ ਪੰਮਾ ਭਾਬੀ ਲਾਗੇ ਬਹਿ ਜਾ
ਚੱਲ ਮੈਂ ਰੋਟੀ ਪਾਣੀ ਫਿਰ ਕਰ ਲਾਂ।
ਮੇਰੀ ਗੱਲ ਸੁਣ ਜੋਤੀ, ਰੋਟੀ ਦੀ ਲੋੜ ਨਹੀਂ ਆ।
ਥੋੜਾ ਚਿਰ।
ਨਹੀਂ, ਤੂੰ ਬਹਿ ਜਾ ਤੇ ਤੂੰ ਅੱਗੇ ਥੱਕੀ ਆਈ ਆ, ਅੱਗੇ ਤੈਨੂੰ ਉੱਥੇ ਸਤਾ ਮਾਰਿਆ ਹੋਣਾ ਉਹਨੇ।
ਨਹੀਂ, ਫੇਰ ਕੀ ਆ, ਨਹੀਂ ਕੋਈ ਗੱਲ ਨਹੀਂ।
ਮਾਸੀ ਬਹਿ ਜਾਓ ਤੁਸੀਂ ਵੀ, ਤੁਸੀਂ ਰੋਟੀ ਕਾਹਦੀ ਪਕਾਉਣੀ ਆ?
ਨਹੀਂ ਨਹੀਂ ਪੁੱਤ, ਬਹਿ ਜਾ ਤੇ ਮੈਂ ਕੋਈ ਨਹੀਂ ਚੁੱਪ ਕਰ ਲੈਂਦੀ ਹੈ, ਬਹਿ ਜਾ।
ਮੈਂ ਤਾਂ ਕਿਹਾ ਚੱਲ ਰੋਟੀ ਦੀ ਲੋੜ ਨਹੀਂ ਹੈਗੀ।
ਨਹੀਂ, ਰੋਟੀ ਖਵਾ ਕੇ ਭੇਜਾਂਗੇ, ਇੰਨੇ ਚਿਰਾਂ ਬਾਅਦ ਤੁਸੀਂ ਆਏ ਜੇ, ਏਦਾਂ ਥੋੜੀ ਭੇਜ ਦੇਣਾ ਵਾ।
ਤੇ ਹੋਰ ਸੁਣਾ, ਮਾਸੀ ਦਾ ਕੀ ਹਾਲ ਆ?
ਠੀਕ ਆ ਮਾਸੀ ਵੀ ਸਭ ਠੀਕ ਠਾਕ ਆ। ਤਾਈ ਨੇ ਬੜਾ ਸਤਾਇਆ ਵਾ ਤੇ।
ਦੱਸਣ ਡਈ ਸੀ ਮੈਨੂੰ ਮਾਸੀ ਗੱਲਾਂ ਮਾਸੀ ਦੀਆਂ।
ਬਹੁਤ ਸਤਾਇਆ ਤਾਈ ਨੇ ਸੱਚੀ, ਸ਼ਦਾਈਆਂ ਵਾਂਗੂ ਗਏ ਆ, ਮਸਾਂ ਲੈ ਕੇ ਆਈ ਆ ਇਹਨੂੰ ਮੈਂ ਨਾਲ।
ਅੱਛਾ।
ਤੇ ਹੁਣ ਤੈਨੂੰ ਪਤਾ ਟੀਕੇ ਟੂਕੇ ਲੱਗੇ ਨੇ, ਦਵਾਈ ਦਵੂਈ ਦਿੱਤੀ, ਉਹਦੇ ਨਾਲ ਨਸ਼ਾ ਹੋ ਗਿਆ ਇਹ ਦਵਾਈਆਂ ਦਾ।
ਤੇ ਕੀ ਦੱਸਿਆ ਡਾਕਟਰ ਨੇ?
ਹਲੇ ਅੱਧੇ ਟੈਸਟ ਹੋਏ ਨੇ, ਨੋਰਮਲ ਜਿਹੇ ਟੈਸਟ ਹੋਏ ਨੇ, ਜਿਹੜਾ ਜ਼ਰੂਰੀ ਟੈਸਟ ਸੀ ਉਹ ਹੋਇਆ ਹੀ ਨਹੀਂ, ਸੋਮਵਾਰ ਹੋਣੇ ਨੇ ਉਹ।
ਅੱਛਾ।
ਹਾਂ, ਉਹ ਫਿਰ ਡਾਕਟਰ ਹੀ ਨਹੀਂ ਆਇਆ ਤੇ ਜਿਹਦੇ ਕਰਕੇ ਫਿਰ ਉਹ ਟੈਸਟ ਰਹਿ ਹੀ ਗਿਆ ਵਾ।
ਇੱਕ ਗੱਲ ਹੈ ਜੋਤੀ, ਵੈਸੇ ਵੱਖਰਾ ਹੀ ਸਤਾ ਹੀ ਪੈ ਗਿਆ।
ਸਾਰੇ ਪਾਸੇ ਸਤਾਈ ਹੈ ਪੰਮਾ ਭਾਬੀ। ਤਾਈ ਤੋਂ ਤਾਈ ਦਾ ਤੇ ਹੈ ਹੀ ਹੈ, ਮੰਨੇ ਦਾ ਜੂ ਮੈਂ ਇਹ ਘਰ ਵਿੱਚ ਵਿਆਹੀ ਆਈ ਨਾ, ਉਹਦਾ ਹੀ ਸਤਾਵ ਆ। ਤੈਨੂੰ ਦੱਸਿਆ ਤਾਂ ਹੈ ਹੀ ਮੰਨੇ ਬਾਰੇ ਸਾਰਾ ਕੁਝ ਮੈਂ।
ਆਹੋ ਦੱਸਿਆ ਸੀਗਾ ਤੂੰ ਪਹਿਲਾਂ।
ਕਿ ਉਹਦੀ ਕਿਸੇ ਕੁੜੀ ਨਾਲ ਗੱਲਬਾਤ ਸੀਗਾ ਤੇ ਕਹਿੰਦਾ ਸੀ ਮੈਂ ਉਹਦੇ ਨਾਲ ਵਿਆਹ ਕਰਵਾਉਣਾ, ਤੇ ਕੁੜੀ ਦੀ ਮਾਂ ਜਿਹੜੀ ਸੀ ਉਹ ਮੰਨਦੀ ਨਹੀਂ ਸੀ।
ਹੂੰ।
ਤੇ ਬਸ ਜਿਹਦੇ ਚੱਕਰ ਵਿੱਚ ਇੱਥੋਂ ਤੱਕ ਆ ਗਿਆ ਈ, ਉਹਨੇ ਸਾਰਾ ਕੁਝ ਉਜਾੜ ਪੁਜਾੜ ਹੀ ਦਿੱਤਾ ਵਾ।
ਤੇ ਚੰਗੀ ਰਹਿ ਗਈ ਕੁੜੀ ਦੀ ਮਾਂ ਆ, ਜੋ ਕੁਝ ਕੁੜੀਆਂ ਨਾਲ ਕੀਤਾ ਤਾਂ ਉਹ ਕੁਝ ਉਹਦੇ ਨੇ ਕਰਨਾ ਸੀਗਾ।
ਤੇ ਜੇ ਮੇਰੇ ਤਾਇਆ ਜੀ ਸੀਗਾ, ਜੇ ਉਹਨਾਂ ਨੂੰ ਮੈਂ ਕਿਹਾ ਸੀਗਾ ਉਦੋਂ ਕਿ ਅਮਨ ਦਾ ਰਿਸ਼ਤਾ ਕਰ ਦੋ, ਤੇ ਉਦੋਂ ਤਾਇਆ ਵੀ ਨਹੀਂ ਰਿਸ਼ਤੇ ਵੱਲੋਂ ਮੰਨਿਆ।
ਹੂੰ।
ਤੇ ਜੇ ਅਮਨ ਦੇ ਵੱਲੋਂ ਨਹੀਂ, ਉਧਰੋਂ ਨਾ ਨੁੱਕਰ ਹੋ ਗਈ, ਮੁੰਡੇ ਨੇ ਪੈਰ ਤੇ ਜਵਾਬ ਦੇ ਦਿੱਤਾ ਨਾ, ਤੇ ਫੇਰ ਤਾਏ ਨੇ ਇੱਧਰ ਰਿਸ਼ਤਾ ਕੀਤਾ ਵਾ। ਜੇ ਬੰਦਾ ਪਹਿਲੋਂ ਰਿਸ਼ਤਾ ਕਰਦੇ ਤੇ ਫਿਰ ਕੀ ਕਹਾ ਜਾਣਾ ਸੀਗਾ। ਅੱਜ ਕੱਲ੍ਹ ਨਾ ਕਿਸੇ ਦੀ ਜ਼ਬਾਨ ਨਹੀਂ ਹੈਗੀ।
ਆਹੋ ਇਹ ਤਾਂ ਗੱਲ ਸਹੀ ਆ।
ਉੱਦਾਂ ਸਿਆਣੇ ਬਿਆਣੇ ਕਿਸੇ ਨੇ ਕਹਿਣਾ ਕਿ ਸਿਆਣੇ ਬਿਆਣੇ ਨੇ, ਪਰ ਕਮ ਸੇ ਕਮ ਸਿਆਣੇ ਬੰਦੇ ਜ਼ਬਾਨ ਤੇ ਹੁੰਦੀ ਨਾ। ਮੈਂ ਮੂੰਹੋਂ ਰਿਸ਼ਤਾ ਮੰਗਣ ਡਈ ਸੀ ਨਾ ਉਦੋਂ, ਜਦੋਂ ਰਿਸ਼ਤਾ ਦੇ ਦਿੰਦੇ ਕੀ ਹੋ ਜਾਣਾ ਸੀਗਾ। ਪਰ ਤਾਇਆ ਨੇ ਆਪਣੀ ਜੇਰੀ ਪਗਾਈ ਕਿ ਮੈਂ ਰਿਸ਼ਤਾ ਕਰਨਾ ਹੀ ਨਹੀਂ ਕਰਨਾ।
ਹੂੰ। ਚਲ ਬਾਕੀ ਗੱਲਾਂ ਛੱਡ, ਮੈਨੂੰ ਦੱਸ ਮਨਪ੍ਰੀਤ ਦਾ ਕੁਝ ਪਤਾ ਲੱਗਾ?
ਮਨਪ੍ਰੀਤ ਬਥੇਰੇ ਮੈਂ ਭੱਜ ਦੌੜ ਕੀਤੀ ਆ, ਹੱਥ ਪੱਲੇ ਮਾਰੇ, ਪਰ ਨਹੀਂ ਮੈਨੂੰ ਤੇ ਨਹੀਂ ਕਿਤੇ ਪਤਾ ਲੱਗਿਆ। ਹੁਣ ਮੈਂ ਉਹਦੇ ਡੈਡੀ ਨੂੰ ਦੱਸਿਆ ਹੀ ਸਾਰਾ ਕੁਝ, ਉਹਦੇ ਡੈਡੀ ਕਹਿੰਦਾ ਸੀਗਾ ਕੋਈ ਨਹੀਂ ਮੈਂ ਭੱਜ ਦੌੜ ਕਰਦਾ ਵਾਂ ਮਨਪ੍ਰੀਤ ਵੱਲੋਂ। ਮਨਪ੍ਰੀਤ ਵਿਚਾਰੀ ਦੁਖੀ ਹੈ, ਹੋਰ ਕੀ ਹੈ।
ਉਹ ਵਿਚਾਰੀ ਮੈਂ ਉਹ ਕਹਿਣ ਡਈ ਪਤਾ ਨੀ ਕਿੱਥੇ ਧੱਕੇ ਖਾਂਦੀ ਹੋਣੀ ਆ।
ਪਰ ਇੱਕ ਗੱਲ ਹੈਗੀ ਆ ਪੋਮਾ ਭਾਬੀ, ਜਦੋਂ ਦੀ ਮਨਪ੍ਰੀਤ ਵਿਆਹੀ ਆਈ ਨਾ, ਮੈਂ ਉਹਦੇ ਨਾਲ ਨਾ ਕੋਈ ਮੰਨੇ ਦੀ ਗੱਲ ਨਹੀਂ ਕੀਤੀ ਏਦਾਂ ਦੀ ਕਿ ਉਹਦੀ ਕਿਸੇ ਕੁੜੀ ਨਾਲ ਗੱਲਬਾਤ ਹੀ ਉਹਦੇ ਕਰਕੇ ਇੱਥੇ ਤੱਕ ਆਇਆ ਵਾ।
ਹੂੰ। ਇਹ ਚੰਗੀ ਗੱਲ ਆ।
ਮੈਂ ਨਹੀਂ ਕਦੀ ਕਿਸੇ ਨਾਲ ਅਜੇ ਤੱਕ ਗੱਲ ਕੀਤੀ ਕਿ ਕਹਿੰਦੇ ਨੇ ਝੱਗਾ ਚੁੱਕੀ ਆਪਣਾ ਢਿੱਡ ਨੰਗਾ ਹੁੰਦਾ, ਉਹ ਹਿਸਾਬ ਸੀਗਾ। ਜੇ ਮੈਂ ਇਹ ਗੱਲਾਂ ਕਰਦੀ ਤੇ ਮਨਪ੍ਰੀਤ ਦੇ ਕੀ ਦਿਲ ਤੇ ਬੀਤਣੀ ਸੀ ਫਿਰ।
ਹੂੰ। ਆਹੋ ਇਹ ਤਾਂ ਗੱਲ ਆ। ਚਲੋ ਕੁੜੀ ਵੀ ਬੜੀ ਭਲੀ ਮਾਨਸ ਸੀਗੀ ਉਹ ਵਿਚਾਰੀ।
ਹੈ ਤੇ ਭਲੀ ਮਾਨਸ ਆ, ਪਰ ਭਲੇ ਮਾਨਸ ਵਾਲੇ ਕੰਮ ਨਹੀਂ ਨਾ ਹੋਏ ਉਹਦੇ ਨਾਲ। ਕਿੰਨਾ ਮਾੜਾ ਹੋਇਆ ਉਹਦੇ ਨਾਲ, ਹੁਣ ਪਤਾ ਨਹੀਂ ਵਿਚਾਰੀ ਕਿੱਥੇ ਹੈ ਤੇ ਕਿੱਥੇ ਨਹੀਂ ਉਹ ਵੀ।
ਹੂੰ। ਮੈਂ ਤਾਂ ਅੱਗੇ ਕਹਿੰਦੀ ਹਾਂ ਕਿ ਅਮਨ ਦੀ ਪਹਿਲਾਂ ਜ਼ਿੰਦਗੀ ਬਰਬਾਦ ਕੀਤੀ, ਰਹਿੰਦੀ ਖੁੰਦੀ ਮਨਪ੍ਰੀਤ ਦੀ ਵੀ ਕਰਤੀ।
ਉਹੀ ਤੇ ਗੱਲ ਆ ਨਾ, ਅਮਨ ਨੇ ਤਾਂ ਇਹਨਾਂ ਨੇ ਰਲ ਮਿਲ ਕੇ ਕੀਤੀ ਹੈ ਮਾਂ ਪੁੱਤਾਂ ਨੇ। ਉਹ ਸਭ ਤੇ ਨਾਲ ਹੀ ਸੀਗਾ ਸਾਰਾ ਕੁਝ, ਤੈਨੂੰ ਦੱਸ ਦਿੰਦੀ ਫੋਨ ਤੇ ਸਾਰਾ ਕੁਝ ਇਹਨਾਂ ਦੀ ਗੱਲਾਂ ਬਾਤਾਂ, ਕੀ ਕੁਝ ਇਹ ਕਰਦੇ ਤੇ ਕੀ ਕੁਝ ਨਹੀਂ ਕਰਦੇ।
ਅੱਛਾ ਮਾਸੀ ਵੀ ਨਾਲ ਹੀ?
ਹੁਣ ਇਹਦੀ ਅਮਨ ਦੇ ਗਿੱਜੇ ਗਿੱਜੇ ਮਨਪ੍ਰੀਤ ਨੂੰ ਲੱਗੇ ਸਾਰਾ ਕੁਝ ਇਹੋ ਕੁਝ ਕਰਨ।
ਹੂੰ। ਉਹੀ ਇਹਨਾਂ ਨੂੰ ਮੋਹ ਪੈ ਗਿਆ ਨਾ ਵੀ ਚੱਲ ਕੋਈ ਗੱਲ ਨਹੀਂ, ਅਮਨ ਨਾਲ ਕੀਤਾ ਸਾਨੂੰ ਕਿਹੜਾ ਕਿੰਨੇ ਕੁਛ ਵਿਗਾੜ ਲਿਆ।
ਮੋਹ ਪੈ ਗਿਆ ਸੀਗਾ।
ਤੇ ਰਹਿੰਦਾ ਖੁੰਦਾ ਫਿਰ ਮਨਪ੍ਰੀਤ ਨਾਲ ਵੀ ਉਹ ਕੁਝ ਕੀਤਾ।
ਪਰ ਇਹ ਗੱਲ ਨਹੀਂ ਹੁੰਦੀ ਕਿ ਕੁਝ ਵਿਗੜਦਾ ਨਹੀਂ ਬੰਦੇ ਦਾ, ਉਹ ਰੱਬ ਵੇਂਹਦਾ ਵਾ ਸਾਰਾ ਕੁਝ, ਚੰਗੇ ਮਾੜੇ ਵੱਲ ਉਹੀ ਵੇਂਹਦਾ ਵਾ। ਜੇ ਅਮਨ ਨੇ ਇਦਾਂ ਦੀ ਕੀਤੀ ਤੇ ਕੀ ਪਤਾ ਹੁਣ ਆਪ ਕਿੰਨਾ ਕੁ ਮਾੜਾ ਹੋਣਾ ਗਾ। ਤਾਈ ਨਾਲ ਵੇਖ ਲਾ ਸਾਰਾ ਕੁਝ ਅੱਖੀਂ ਵੇਖਣ ਡਿਆ ਸੀ।
ਆਹੋ ਉਹ ਕਹਿੰਦੇ ਨਾ ਮਾੜੇ ਕੰਮ ਦਾ ਮਾੜਾ ਹੀ ਨਤੀਜਾ।
ਨਤੀਜਾ ਵਾ। ਹੁਣ ਤਾਈ ਕਿਹੜੇ ਮੋੜ ਤੇ ਆਣ ਕੇ ਖਲੋਤੀ ਹੈ। ਹਜੇ ਤੂੰ ਅੱਖੀਂ ਵੇਖੇਂਗੀ ਨਾ ਤਾਈ ਦਾ ਹਾਲ ਤੇ ਤੇਥੋਂ ਵੇਖ ਨਹੀਂ ਹੋਣਾ ਜਿੰਨਾ ਉਹਦਾ ਮਾੜਾ ਹਾਲ ਆ ਇਸ ਟਾਈਮ।
ਉਹ ਤੇ ਕਹਿਣ ਡਈ ਕਿ ਕਿ ਅੱਛਾ।
ਆਹੋ, ਨਹੀਂ ਤੇ ਇਹੋ ਤਾਈ ਹੁੰਦੀ ਕਿਸੇ ਨੂੰ ਪੱਲੇ ਨਹੀਂ ਬੰਨ੍ਹਦੀ ਹੁੰਦੀ।
ਆਹੋ ਉਹ ਮੈਂ ਕਹਿਣ ਡਈ ਆ ਕਿ ਕਿਸੇ ਨੂੰ ਗੱਲ ਨਹੀਂ ਕਰਨ ਦਿੰਦੀ ਤਾਈ।
ਤੇ ਅੱਜ ਵੇਖ ਕਿੱਥੇ ਆਣ ਕੇ ਖਲੋਤੀ, ਕੀ ਕੁਛ ਕਰਦੀ ਐ, ਭੱਜੀ ਫਿਰਦੀ, ਕਦੀ ਗਲੀਆਂ 'ਚ ਫੜ ਫੜ ਮੈਂ ਲਿਆਉਣੀ ਆ। ਪਤਾ ਕਿੱਡੀ ਕਿੱਡੀ ਦੂਰ ਭੱਜ ਜਾਂਦੀ ਐ।
ਅੱਛਾ।
ਪਤਾ ਹੀ ਨਹੀਂ ਲੱਗਦਾ ਕੁਛ, ਕੱਲੀ ਗੱਲਾਂ ਕਰੀ ਜਾਂਦੀ ਹੈ, ਬਸ ਪ੍ਰਾਹੁਣਾ ਪ੍ਰਾਹੁਣਾ ਚਾਹੀਦਾ ਉਹਨੂੰ, ਬਸ ਪ੍ਰਾਹੁਣਾ ਹੀ ਮੰਗਦੀ ਰਹਿੰਦੀ ਸਾਰਾ ਦਿਨ।
ਮੈਨੂੰ ਤੇ ਚੱਲ ਜਿੱਦਾਂ ਦਾ ਤੂੰ ਮਨਪ੍ਰੀਤ ਬਾਰੇ ਦੱਸਿਆ ਸੀ, ਮੈਂ ਕਿਹਾ ਚੱਲ ਪਤਾ ਲੈ ਕੇ ਆਉਣੀ, ਨਾਲੇ ਪੁੱਛ ਕੇ ਆਉਣੀ ਪਤਾ ਲੱਗਾ ਕਿ ਨਹੀਂ ਲੱਗਾ।
ਆਹੋ ਚੱਲ ਉਹ ਤੇ ਮੈਂ ਤੈਨੂੰ ਫੋਨ ਤੇ ਦੱਸ ਹੀ ਦੇਣਾ ਸੀਗਾ, ਪਰ ਅਜੇ ਕੁਝ ਨਹੀਂ ਪਤਾ ਲੱਗਿਆ ਅੜੀਏ।
ਇਹ ਪਰ ਫਿਰ ਵੀ ਬੁਰਾ ਲੱਗਦਾ ਨਾ, ਮੈਂ ਕਿਹਾ ਮਾਸੀ ਨੇ ਕਹਿਣਾ ਕਿ ਇੰਨਾ ਕੁਝ ਹੋ ਗਿਆ ਤੇ ਭਰਜਾਈ ਦੀ ਵੜੀ ਤੱਕ ਨਹੀਂ ਹੈ।
ਨਹੀਂ ਨਹੀਂ ਚੰਗਾ ਹੋਇਆ ਤੂੰ ਆ ਗਈ ਆ, ਰੋਟੀ ਪਾਣੀ ਖਾ ਕੇ ਜਾਈਂ, ਬੜੇ ਚਿਰਾਂ ਬਾਅਦ ਤੂੰ ਆਈ ਆ। ਚੰਗਾ ਹੁਣ ਮੰਨੇ ਵਾਲੀ ਗੱਲ ਨਾ ਕਿਸੇ ਨਾਲ ਕਰੀ।
ਨਹੀਂ, ਮੈਂ ਗੱਲ ਹੀ ਕਰਨੀ ਗੱਲ ਮੈਂ ਇੰਨੇ ਚਿਰ ਦੀ ਨਹੀਂ ਕੀਤੀ ਤੇ ਹੁਣ ਕਿੱਥੇ ਕਰਨੀ ਹੈ?
ਜਦੋਂ ਮੈਂ ਸੱਚਾ ਰੌਲਾ ਪਾਉਂਦੀ ਆ, ਉਹ ਝਾੜ ਬਜਾੜ ਹੀ ਦਿੱਤਾ ਮੰਨੇ ਨੇ ਸਾਰਾ ਕੁਝ, ਕੁਝ ਰਹਿਣ ਥੋੜੀ ਦਿੱਤਾ ਵਾ।
ਉਹ ਮੈਂ ਕਹਿਣ ਦੀ ਮਾਸੀ ਨੇ ਵੀ ਕਹਿਣ ਦੀ ਬਣਾਇਆ ਕੁਛ ਨਹੀਂ ਇਹਨਾਂ ਨੇ।
ਕਿੰਨੇ ਕਿੰਨੇ ਪੈਸੇ ਕੁੜੀ ਨੂੰ ਦਿੰਦਾ ਰਿਹਾ ਈ ਉਹ ਕੁੜੀ ਨੂੰ, ਇੱਜ਼ਤ ਨਾਲ ਗੱਲਬਾਤ ਸੀਗਾ। ਕਈ ਕੁਛ ਉਹਨੂੰ ਬਣਾ ਬਣਾ ਦੇਣੇ, ਕਿਤੇ ਲੀੜੇ, ਕਿਤੇ ਕੱਪੜੇ, ਕਈ ਕੁਛ ਉਹਨੂੰ ਲੈ ਲੈ ਦਿੰਦਾ ਰਿਹਾ ਈ।
ਹੂੰ।
ਐਂਡ ਤੇ ਕੁੜੀ ਦੀ ਮਾਂ ਨਹੀਂ ਮੰਨੀ ਰਿਸ਼ਤੇ ਵੱਲੋਂ, ਤੇ ਇਹਦੇ ਵਿੱਚ ਕਿਸੇ ਦਾ ਕੀ ਕਸੂਰ ਸੀਗਾ? ਕਹਿੰਦੇ ਕਿਤੇ ਘਰ ਬਾਹਰ ਵੇਖਣ ਆਏ ਸੀ ਤੇ ਪਸੰਦ ਹੀ ਨਹੀਂ ਆਇਆ ਉਹਨਾਂ ਨੂੰ।
ਅੱਛਾ।
ਕੁੜੀ ਵਾਲੇ ਬਾਬਾ ਸੌਖੇ ਸੀ ਨਾ।
ਠੀਕ ਆ।
ਤੇ ਤਾਂ ਹੀ ਤੇ ਫਿਰ ਮਾਸੀ ਕੋਲ ਰਹਿੰਦਾ ਸੀ ਜਾ ਕੇ ਉੱਥੇ।
ਅੱਛਾ ਅੱਛਾ, ਫਿਰ ਉਹ ਘਰ ਆਪਣਾ ਉਹੀ ਵਿਖਾਉਂਦਾ ਸੀਗਾ।
ਤਾਂ ਹੀ ਰਹਿੰਦਾ। ਆਹੋ, ਤੇ ਉਹ ਵਿਖਾਉਂਦਾ ਸੀ। ਤੈਨੂੰ ਪਤਾ ਲੋਕੀ ਦੱਸ ਹੀ ਦਿੰਦੇ ਆ ਕਿ ਅਸਲੀ ਘਰ ਕਿਹੜਾ ਇਹਨਾਂ ਦਾ ਹੈ, ਤਾਂ ਮੰਨੇ ਕਾ ਘਰ ਇਹੀ ਹੈ ਨਾ ਅਸਲੀ।
ਹੂੰ ਹੂੰ।
ਤੇ ਇਦਾਂ ਦੇ ਕੰਮ ਕਰਦੇ ਰਹੇ ਸੀ ਉਹ, ਤੇ ਰਿਸ਼ਤਾ ਕਿੱਥੋਂ ਸਿਰੇ ਚੜ੍ਹਨਾ ਸੀ?
ਉਹੀ ਚੋਰੀਆਂ ਕਮਾਉਂਦੇ ਰਹੇ ਆ।
ਬਸ ਉਹੀ ਤੇ ਰਿਸ਼ਤਾ ਤਾਂ ਸਿਰੇ ਚੜ੍ਹਦਾ ਜੇ ਸਭ ਕੁਝ ਸੱਚ ਹੁੰਦਾ। ਤੇ ਜਦੋਂ ਪਹਿਲਾਂ ਹੀ ਝੂਠ ਕਮਾਉਂਦੇ ਰਹੇ ਆ ਕਿ ਸਾਡਾ ਘਰ ਉਹ ਵਾ ਮਾਸੀ ਵਾਲਾ, ਤਾਂ ਅਗਲੇ ਨੂੰ ਪਤਾ ਨਹੀਂ ਲੱਗ ਜਾਂਦਾ? ਬਾਹਰੋਂ ਬਾਹਰ ਅਗਲੇ ਪੁੱਛ-ਗਿੱਛ ਕਰ ਲੈਂਦੇ ਰਹੇ ਨੇ, ਤੇ ਅਗਲੇ ਸਾਰਾ ਕੁਝ ਇਹੋ ਕਹਿੰਦੇ ਰਹੇ ਕਿ ਕੁਝ ਕਰਦਾ ਨਹੀਂ ਹੈ।
ਆਹੋ, ਇਹ ਤੇ ਗੱਲ ਹੈਗੀ।
ਜੇ ਕੁਝ ਕਰਦਾ ਸੀਗਾ ਤਾਂ ਕੁੜੀ ਤੇ ਸਾਰਾ ਕੁਝ ਪਹਿਲਾਂ ਦੇ ਦੇ ਦਿੱਤਾ ਉਹਨੂੰ। ਕਦੀ ਉਹਨੂੰ ਕੋਈ ਚੀਜ਼ ਲੈ ਦੇਣੀ, ਕਦੀ ਉਹਨੂੰ ਕੋਈ ਚੀਜ਼ ਲੈਣੀ।
ਅੱਛਾ।
ਕੁੜੀਆਂ ਤੈਨੂੰ ਪਤਾ ਅੱਜ ਕੱਲ੍ਹ ਵੰਨ ਸੁਵੰਨੀ ਚੀਜ਼ਾਂ ਮੰਗਦੀਆਂ ਨੇ। ਤੇ ਬਸ ਇਹਦੇ ਚੱਕਰਾਂ ਵਿੱਚ ਸਾਰਾ ਪੈਸਾ ਉਜਾੜ ਪੁਜਾੜ ਦਿੱਤਾ ਹੀ ਤੇ ਰਹਿ ਖੂ ਕੇ ਹੁਣ ਅਸੀਂ ਲੱਭਦੇ ਸੀ ਤੇ ਮੇਰੇ ਕੋਲ ਨਹੀਂ ਛੱਡਦੇ ਹੁੰਦੇ ਦੋਵੇਂ ਮਾਂ ਪੁੱਤ। ਭਾਬੀ ਆਹ ਲੈਣਾ, ਆਹ ਲੈਣਾ, ਫਿਰ ਸੜੀ ਫੂਕੀ ਮੈਂ ਪੈਣਾ ਸੀ ਉਹਨਾਂ ਨੇ ਉੱਡ ਉੱਡ ਕੇ ਅੱਗੋਂ। ਆਪ ਕੁਛ ਕਰਦਾ ਨਹੀਂ, ਉਹ ਮੰਜੇ ਤੇ ਰਹਿੰਦਾ ਸੀ ਸਾਰਾ ਦਿਨ ਬੈਠਾ।
ਅਜੇ ਤੁਸੀਂ ਸਾਰਾ ਦਿਨ ਇਹਦੇ ਮਗਰ ਕਿੱਦਾਂ ਰਹਿੰਦੀ ਹੈ? ਜਾਂ ਤੈਨੂੰ ਮੈਂਟਲ ਹਸਪੀਟਲ ਦਾ ਕਰਵਾ ਦਿਓ ਉਹਨੂੰ।
ਹੁਣ ਕਰਦੀ ਆ ਕੁਛ ਨਾ ਕੁਛ, ਹੁਣ ਮਹਾਂ ਸਵਾਲੀ ਆਉਂਦਿਆਂ ਆਉਂਦਿਆਂ। ਪਹਿਲਾਂ ਮੈਂ ਜੂਸ ਪਿਆ ਦੁਕਾਨ ਤੋਂ, ਧੱਕੇ ਨਾਲ ਪਿਆ, ਜੂਸ ਨਹੀਂ ਪੀਂਦੀ। ਪਹਿਲਾਂ ਇੱਕ ਗਲਾਸ ਪਾਇਆ, ਉਹ ਡੋਲ ਦਿੱਤਾ, ਫਿਰ ਮੈਂ ਉਹਦੇ ਪੈਸੇ ਭਰੇ ਤੇ ਫਿਰ ਦੂਜਾ ਗਲਾਸ ਪਿਆ ਕੇ ਤੇ ਧੱਕੇ ਨਾਲ ਘਰ ਲੈ ਕੇ ਆਈ ਆ। ਹੁਣ ਸੋਮਵਾਰ ਟੈਸਟ ਹੋਣਗੇ ਤੇ ਫਿਰ ਪਤਾ ਲੱਗੂਗਾ ਕਿ ਇਹਨੂੰ ਹੁਣ ਕੀ ਕਰਨਾ ਤੇ ਕੀ ਨਹੀਂ ਇਹਦਾ ਕਰਨਾ। ਹੁਣ ਦਵਾਈ ਤੇ ਚੱਲਣੀ ਹੈ ਨਾ, ਤੇ ਦਵਾਈ ਕਿਹੜੀ ਤੈਨੂੰ ਪਤਾ ਫ੍ਰੀ ਆਉਣੀ, ਉਹ ਵੀ ਤੇ ਪੈਸਿਆਂ ਦੀ ਆਉਣੀ ਆ।
ਨਾਲ ਰਾਖੀ ਵੀ ਰੱਖਣੀ ਪੈਣੀ ਹੈ।
ਹਾਏ ਥੋੜੀ ਰਾਖੀ, ਬੜੀ ਰਾਖੀ ਰੱਖਦੇ ਆ ਅਸੀਂ ਇਹਦੀ। ਅੱਖਾਂ ਪਰੋਖੇ ਕਿਤੇ ਹੁੰਦੀ ਨੀ ਤੇ ਭੱਜ ਜਾਂਦੀ ਬਸ ਬਾਹਰ ਨੂੰ।
ਇਹਦਾ
ਚਲੋ ਭਾਜੀ ਹੁਣ ਬੱਸ ਕਰੋ, ਇੱਕ ਬੋਤਲ ਤੁਸੀਂ ਅੱਗੇ ਪੀ ਲਈ ਏ।
ਨਹੀਂ ਨਹੀਂ, ਅਜੇ ਕਿਹੜਾ ਮੈਨੂੰ ਨਸ਼ਾ ਹੋ ਗਿਆ।
ਬਾਅਦ ਚੋਂ ਘਰ ਵੀ ਜਾਣਾ ਵਾ।
ਚੱਲ ਜਾਂ ਘਰੇ।
ਚਲ ਆਹ ਇੱਕ ਪੈਗ ਲਾ ਕੇ ਫਿਰ ਬੱਸ ਕਰੋ, ਜੇ ਕੋਈ ਵੱਡਾ ਅਫਸਰ ਆ ਗਿਆ ਫਿਰ ਸਾਨੂੰ ਲੈਣੇ ਦੇ ਦੇਣੇ ਪੈ ਜਾਣੇ।
ਉਹ ਦੂਜਾ ਕਿੱਥੇ ਆ ਮਾਹੂ ਬਿੱਲਾ ਜਿਹਾ?
ਕਿਹੜਾ? ਅੱਛਾ ਉਹ ਜਿਹੜਾ ਦੂਸਰਾ ਜਿਹੜਾ ਨਾਲ।
ਉਹ ਢਿੱਡਲ ਜਿਹਾ, ਉਹ ਨਾ ਇਹਦੀਆਂ ਗੱਲਾਂ 'ਚ ਅਜੇ ਹੈਗਾ ਵੀ ਲਾਲਚੀ ਜਿਹਾ ਈ ਉਹ।
ਇਹ ਵੈਸੇ ਬਹੁਤਾ ਚਾਤਰ ਆ, ਇਹਦੀਆਂ ਗੱਲਾਂ ਦੀਆਂ ਮੈਨੂੰ ਸਮਝ ਲੱਗਣ ਡਈ ਵੈਸੇ ਥੋੜੀ ਬਹੁਤੀ।
ਬਹੁਤ ਚਲਾਕ ਆ।
ਇਹਨੇ ਸਾਡੇ ਕੋਲ ਸੱਟਾਂ ਲਵਾ ਕੇ ਤੇ ਇਹਨੇ ਹਸਪਤਾਲ ਐਡਮਿਟ ਹੋਣਾ ਵਾ। ਅੱਗੇ ਡਾਕਟਰ ਨੂੰ ਪੈਸੇ ਦਊਗਾ, ਡਾਕਟਰ ਨੇ ਜੇ ਵੱਡੀ ਬਿਮਾਰੀ ਕੱਢਤੀ ਤੇ ਇਹਨੇ ਤੇ ਝੱਟ ਬਰੀ ਹੋ ਜਾਣਾ।
ਤਾਂ ਉਹ ਤੇ ਬੋਲਦਾ ਮੈਨੂੰ ਮਾਰੇ, ਮੈਨੂੰ ਕੁੱਟਣ ਮਾਰਨ।
ਹੂੰ, ਤਾਂ ਹੀ ਕਹਿਣ ਡਿਆ ਵਾ।
ਮਾਰ ਮੈਨੂੰ।
ਉਹ ਦੂਸਰਾ ਕਿ ਨਹੀਂ ਕਿਤੇ ਇਹਦੀਆਂ ਗੱਲਾਂ 'ਚ ਆ ਗਿਆ।
ਆਹੋ, ਉਹ ਅੱਜ ਕਾਹਤੋਂ ਟਾਈਮ ਨਾਲ ਚਲ ਗਿਆ?
ਉਹ ਪਤਾ ਨਹੀਂ, ਨਾ ਉਹਨੇ ਕੋਈ ਦੱਸਿਆ। ਚਲੋ ਤੁਸੀਂ ਫਿਰ ਚਲੋ ਘਰ ਟਾਈਮ ਸਿਰ ਹੀ, ਜੇ ਕੋਈ ਆ ਗਿਆ ਫਿਰ ਔਖਾ ਹੋਊ ਸਾਨੂੰ ਵੀ।
ਤੂੰ ਨਾ ਇਹਦੀਆਂ ਗੱਲਾਂ 'ਚ ਆ ਜੀ।
ਨਾ ਨਾ, ਮੈਂ ਕੱਲ੍ਹ ਹੀ ਆਉਣਾ ਇਹਦੀ।
ਤੂੰ ਢਿੱਡਲ ਜਿਹਨੂੰ ਇਹਦੇ ਲਾਗੇ ਇਕੱਲੇ ਨੂੰ ਨਾ ਰੱਖ ਛੱਡੀ।
ਨਹੀਂ ਨਹੀਂ,
ਉਹ ਨਾ ਇਹਦੀਆਂ ਗੱਲਾਂ 'ਚ ਆ ਜੇ।
ਉੱਤੇ ਤੇ ਮੈਂ ਹੁਣ ਨਜ਼ਰ ਰੱਖਦਾ।
ਇਹ ਬਹੁਤ ਚਲਾਕ ਈ ਓ, ਨਾ ਇਹ ਤੇ ਰਹਿਮ ਖਾਣਾ ਆ।
ਨਹੀਂ ਨਹੀਂ,
ਇਹਨੇ ਕੋਈ ਨਾ ਕੋਈ ਝੂਠੀ ਕਹਾਣੀ ਬਣਾ ਕੇ ਤੁਹਾਨੂੰ ਦੱਸ ਦੇਣੀ ਆ।
ਠੀਕ, ਚੱਲੀਏ ਫਿਰ ਘਰ ਹੁਣ। ਇਹਨੂੰ ਪਾਣੀ ਦੇ ਦਾਂ ਕਿ ਰਹਿਣ ਦਾਂ ਜੇ?
ਰਹਿਣ ਦੇ ਇਹਨਾਂ ਨੂੰ ਕੱਖ ਹੋਇਆ। ਆਹ ਸਾਂਭ ਦੀ ਸਮਾਨ ਸਾਰਾ।
ਆ ਸਮਾਨ ਇਹ ਕੋਈ ਗੱਲ ਨਹੀਂ, ਮੈਂ ਚੁੱਕ ਦਿੰਦਾ। ਧਿਆਨ ਨਾਲ ਜਾਇਓ ਜਨਾਬ।
ਕੋਈ ਨਹੀਂ ਕੋਈ ਨਹੀਂ, ਅਜੇ ਕਿਹੜਾ ਮੈਂ ਸ਼ਰਾਬੀ ਹੋ ਗਿਆ।
ਵੀਹ।